ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਅੱਜ ਜਿੱਦਾਂ ਅਮਰੀਕਾ ਦੇ ਉੱਪਰ ਮੈਂ ਦੋ ਵੀਡੀਓਆਂ ਪਾਈਆਂ, ਤੁਸੀਂ ਸਾਰਿਆਂ ਨੇ ਦੇਖੀਆਂ ਆ, ਤੇ ਜਿਨ੍ਹਾਂ ਨੇ ਨਹੀਂ ਦੇਖੀਆਂ ਉਹ ਜਾ ਕੇ ਜ਼ਰੂਰ ਦੇਖੋ, ਜ਼ਰੂਰ ਹੈਲਪ ਹੋਊਗੀ। ਨਾਲੇ ਵੀਡੀਓ ਪੂਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਫੇਰ ਮੈਨੂੰ ਸਵਾਲ ਪੁੱਛਣ ਲੱਗ ਪੈਂਦੇ ਆ ਬਹੁਤ ਜਣੇ ਕਿ ਇਹ ਕਿੱਦਾਂ ਕਿੱਦਾਂ ਆ, ਕੀ ਹੋਣਾ ਆ, ਕਿੱਦਾਂ ਆ, ਭਾਵੇਂ ਉਹ ਅਪਲਾਈ ਕਰਨ ਦੀ ਕੋਈ ਚੀਜ਼ ਆ, ਭਾਵੇਂ ਕਿੱਦਾਂ ਆ। ਕਿਉਂਕਿ ਤੁਸੀਂ ਕੀ ਕਰਦੇ ਆ, ਬਹੁਤ ਲੋਕ ਇੱਦਾਂ ਅੱਗੇ ਅੱਗੇ ਲੰਘਾ ਕੇ ਵਿੱਚੋਂ ਵਿੱਚੋਂ ਦੇਖਦੇ ਰਹਿੰਦੇ ਆ, ਫੇਰ ਉਹ ਸਮਝ ਆਉਂਦੀ ਨਹੀਂ, ਫੇਰ ਦੁਬਾਰਾ ਇੰਸਟਾ 'ਤੇ ਮੈਸੇਜ ਆਉਂਦੇ ਆ। ਠੀਕ ਆ ਜੀ, ਵੀਡੀਓ ਪੂਰੀ ਦੇਖਿਆ ਕਰੋ। ਔਰ ਜਿਹੜੀ ਅਮਰੀਕਾ ਦੇ ਉੱਪਰ ਵੀਡੀਓ ਪਾਈ ਆ, ਜਿਹੜੇ ਤਾਂ ਲੋਕ ਪੰਜਾਬ ਦੇ ਵਿੱਚ ਰਹਿੰਦੇ, ਉਹਨਾਂ ਦੇ ਕੋਈ ਘਰੋਂ ਬਾਹਰ ਗਿਆ ਆ ਜਾਂ ਬੱਚੇ ਬਾਹਰ ਗਏ ਆ, ਤੇ ਉਹਨਾਂ ਵਾਸਤੇ ਬਹੁਤ ਜ਼ਰੂਰੀ ਆ ਉਹ ਵੀਡੀਓ, ਕਿਸ ਤਰ੍ਹਾਂ ਬਚ ਸਕਦੇ, ਕੀ ਹੋਣਾ ਆ। ਤੇ ਬਾਕੀ ਗੱਲ ਆਪਾਂ ਇੰਗਲੈਂਡ ਦੇ ਉੱਪਰ ਕਰਦੇ ਆ। ਅਮਰੀਕਾ ਦਾ ਤਾਂ ਡੋਨਲਡ ਟਰੰਪ ਦਾ ਤਾਂ ਜ਼ਿਆਦਾ ਰੌਲਾ ਪੈ ਗਿਆ, ਡਿਪੋਰਟ ਕਰਤੇ, ਡਿਪੋਰਟ ਕਰਤੇ, ਪਰ ਇੰਗਲੈਂਡ, ਉਹ ਦੇਖੋ, ਜਿਹੜੀ ਮੈਂ ਗੱਲ ਕਰੂੰਗਾ ਨਾ, ਉਹਦੇ ਨਾਲ ਨਾਲ ਡਾਕੂਮੈਂਟ ਚੱਲੀ ਜਾਣਗੇ, ਨਾਲ ਨਾਲ ਜੋ ਇੱਥੇ ਰਿਪੋਰਟਾਂ ਇੰਗਲਿਸ਼ ਚੈਨਲਾਂ ਦੇ ਵਿੱਚ, ਇੰਗਲੈਂਡ ਦੇ ਨਿਊਜ਼ ਚੈਨਲਾਂ ਦੇ ਵਿੱਚ ਆ ਰਹੀਆਂ, ਨਾਲ ਨਾਲ ਮੈਂ ਸ਼ੋਅ ਕਰੀ ਜਾਊਂਗਾ, ਕੋਈ ਵੀ ਆਪਣੇ ਕੋਲੋਂ ਗੱਲ ਨਹੀਂ ਕਰੂੰਗਾ। ਇੰਗਲੈਂਡ ਤਾਂ ਅਮਰੀਕਾ ਤੋਂ ਬਹੁਤ ਜ਼ਿਆਦਾ ਅੱਗੇ ਆ। ਇੰਗਲੈਂਡ ਪਿਛਲੇ 4-5 ਮਹੀਨੇ 'ਚ 19,000 ਬੰਦਾ ਡਿਪੋਰਟ ਕਰ ਚੁੱਕਾ ਆ ਅਲੱਗ-ਅਲੱਗ ਕੰਟਰੀਆਂ ਦਾ, ਔਰ ਪਿਛਲੇ ਸਿਰਫ 20-25 ਦਿਨ ਦੇ ਵਿੱਚ 609 ਬੰਦਾ ਗ੍ਰਿਫਤਾਰ ਕਰ ਲਿਆ ਆ। ਉਹ ਜਿਹੜੇ ਗ੍ਰਿਫਤਾਰ ਕੀਤੇ ਆ, ਉਹ ਜ਼ਿਆਦਾ ਕਿੱਥੋਂ ਗ੍ਰਿਫਤਾਰ ਕੀਤੇ ਆ? ਪਹਿਲੀ ਗੱਲ ਤਾਂ ਜਿਹੜੇ ਡੋਂਕੀ ਲਾ ਕੇ ਆਏ ਹੋਏ ਆ, ਜਿਨ੍ਹਾਂ ਨੇ ਆ ਕੇ ਇੱਥੇ ਕੋਈ ਕੇਸ ਹੀ ਨਹੀਂ ਪਾਇਆ। ਤੇ ਦੂਜੀ ਗੱਲ, ਜਿਹੜੇ ਟੂਰਿਸਟ ਤੇ ਆ ਕੇ ਇੱਥੇ 2 ਨੰਬਰ 'ਚ ਰਹਿ ਪਏ ਆ, ਉਹਨੇ ਕੋਈ ਕੇਸ ਨਹੀਂ ਪਾਇਆ। ਤੀਜੇ, ਜਿਹੜੇ ਸਟੂਡੈਂਟ ਆ ਕੇ ਸਟੱਡੀਆਂ ਪੂਰੀਆਂ ਨਹੀਂ ਕੀਤੀਆਂ, ਉਹ 2 ਨੰਬਰ 'ਚ ਹੋ ਗਏ ਆ। ਕੇਅਰ ਹੋਮ 'ਚ ਆਏ, ਕਿਸੇ ਵੀ ਤਰ੍ਹਾਂ ਦੇ ਵਰਕ ਪਰਮਿਟ 'ਚ ਆਏ, ਉਹ ਲੋਕ ਆ। ਛਾਪੇ ਕਿੱਥੇ ਪੈ ਰਹੇ ਆ? ਸਲੂਨ ਹੋਇਆ, ਪਾਰਲਰ ਹੋਇਆ, ਕੋਈ ਟੇਕਅਵੇ, ਕੋਈ ਰੈਸਟੋਰੈਂਟ ਹੋਇਆ, ਕੋਈ ਪੱਬ ਹੋਇਆ, ਕੋਈ ਕਾਰ ਵਾਸ਼ ਹੋਈ, ਕਾਰ ਵਾਸ਼ ਜਿਹੜੇ ਹੁੰਦੇ ਆ ਨਾ, ਉੱਥੇ ਹੋਇਆ, ਜਾਂ ਕੋਈ ਵੈਲਡਰ, ਕਿਉਂਕਿ ਜਿੰਨੇ ਕੱਚੇ ਲੋਕ ਜ਼ਿਆਦਾ ਵੈਲਡਰਾਂ ਨਾਲ ਕੰਮ ਕਰਦੇ ਆ। ਇੱਥੇ ਤੱਕ ਕਿ ਵਿੰਡੋ ਭੰਨ ਕੇ, ਡੋਰਾਂ ਭੰਨ ਕੇ ਪੁਲਿਸ ਅੰਦਰੋਂ ਜਾ ਕੇ ਬੰਦਿਆਂ ਨੂੰ ਗ੍ਰਿਫਤਾਰ ਕਰ ਰਹੀ ਆ। ਮੌਲਾਂ ਦੇ ਵਿੱਚ, ਕਾਰ ਪਾਰਕਿੰਗ ਦੇ ਵਿੱਚ ਛਾਪੇ ਪੈ ਰਹੇ ਆ। ਬਹੁਤ ਜ਼ਿਆਦਾ ਇੰਗਲੈਂਡ ਨੇ ਵੀ ਖਰਾਬ ਕੀਤਾ। ਦੇਖੋ, ਤੁਸੀਂ ਭਾਵੇਂ ਅਮਰੀਕਾ ਹੋ, ਇੰਗਲੈਂਡ ਹੋ, ਕੈਨੇਡਾ ਹੋ, ਤੁਸੀਂ ਜੇ 2 ਨੰਬਰ 'ਚ ਆਏ ਹੋ ਜਾਂ 2 ਨੰਬਰ 'ਚ ਹੋ ਗਏ ਆ, ਕੇਸ ਜ਼ਰੂਰ ਕੋਈ ਨਾ ਕੋਈ ਪਾ ਕੇ ਰੱਖੋ। ਜੇ ਤੁਸੀਂ ਕੋਈ ਨਾ ਕੋਈ ਕੇਸ ਨਾ ਪਾਇਆ ਤੇ ਫਿਰ ਤੁਹਾਡੇ ਲਈ ਮੁਸ਼ਕਲ ਆ। ਕਲੀਅਰ ਤੇ ਸਿੱਧੀ ਗੱਲ ਆ। ਦੇਖੋ, ਇਹ ਵੀ ਚੀਜ਼ ਆ ਕਿ ਕੇਸ ਕਿਹੜਾ ਪਾਉਣਾ ਆ, ਉਹ ਕੇਸ ਦੇ ਪ੍ਰੂਫ ਕੀ ਆ, ਉਹ ਵੀ ਜ਼ਰੂਰੀ ਹੋਣਾ ਚਾਹੀਦਾ। ਝੂਠ ਨਹੀਂ ਚੱਲਣਾ, ਝੂਠੇ ਕੇਸ ਨਹੀਂ ਚੱਲਣੇ, ਪਰ ਉਹ ਵੀ ਸੱਚ ਹੋਣਾ ਚਾਹੀਦਾ। ਜੋ ਤੁਸੀਂ ਪਾ ਰਹੇ ਆ, ਉਹਦੇ ਤੁਹਾਡੇ ਕੋਲ ਪ੍ਰੂਫ ਕੀ ਆ, ਕੀ ਤੁਸੀਂ ਉਹ ਚੀਜ਼ ਸਾਬਤ ਕਰ ਸਕਦੇ ਆ, ਕਿ ਉਸ ਚੀਜ਼ ਨਾਲ ਤੁਸੀਂ ਜੁੜੇ ਹੋਏ ਆ, ਉਹ ਚੀਜ਼ ਤੁਹਾਡੇ ਨਾਲ ਹੋ ਰਹੀ ਆ, ਉਹ ਵੀ ਚੀਜ਼ ਸਾਬਤ ਕਰਨੀ ਜ਼ਰੂਰੀ ਹੁੰਦੀ ਆ, ਫੇਰ ਹੀ ਤੁਸੀਂ ਉਹ ਕੇਸ ਪਾ ਸਕਦੇ ਆ। ਠੀਕ ਆ, ਹੁਣ ਝੂਠ ਤਾਂ ਬਿਲਕੁਲ ਨਹੀਂ ਚੱਲਣਾ, ਇਹ ਸਰਕਾਰਾਂ ਸਖਤ ਹੋ ਚੁੱਕੀਆਂ ਆ।
ਕਿਉਂਕਿ ਅੱਗੇ ਲੋਕ ਝੂਠੇ ਆ ਕੇ ਕੇਸ ਲਾ ਦਿੰਦੇ ਸੀ, ਉਹ ਚੀਜ਼ਾਂ ਨਹੀਂ ਚੱਲਣੀਆਂ। ਉਹ ਮੈਂ ਅਮਰੀਕਾ ਦੇ ਉੱਪਰ ਵੀਡੀਓ ਪਾਈ ਆ, ਜਾ ਕੇ ਦੇਖ ਲਓ, ਉਹਦੇ 'ਚ ਸਾਰੀ ਡਿਟੇਲ ਏ ਤੋਂ ਲੈ ਕੇ ਜ਼ੈਡ ਤੱਕ ਦਿੱਤੀ ਹੋਈ ਆ। ਦੇਖੋ, ਇਹ ਕੰਟਰੀਆਂ ਕਹਿੰਦੀਆਂ ਆ ਤੁਸੀਂ ਆਵੋ, ਦਰਵਾਜ਼ੇ ਖੁੱਲ੍ਹੇ ਆ, ਜੇ ਤੁਹਾਨੂੰ ਕੋਈ ਪ੍ਰੋਬਲਮ ਆ ਆ ਕੇ ਪ੍ਰੂਫ ਕਰੋ, ਪ੍ਰੂਫ ਕਰੋ, ਸੱਚ ਦੱਸੋ, ਅਸੀਂ ਤੁਹਾਨੂੰ ਵੀਜ਼ਾ ਦੇਵਾਂਗੇ। ਪਰ ਜੇ ਤੁਸੀਂ ਝੂਠ ਬੋਲੋਗੇ, ਤੁਹਾਡੇ ਕੋਲ ਕੋਈ ਪ੍ਰੂਫ ਹੈ ਨਹੀਂਗਾ, ਤਾਂ ਫਿਰ ਅਸੀਂ ਕੁਛ ਨਹੀਂ ਕਰ ਸਕਦੇ, ਠੀਕ ਆ। ਇਸ ਕਰਕੇ ਤੁਸੀਂ ਭਾਵੇਂ ਇੰਗਲੈਂਡ, ਕੈਨੇਡਾ, ਇੱਥੇ ਕਿਤੇ ਵੀ ਰਹਿੰਦੇ, ਅਮਰੀਕਾ ਦੇ ਵਿੱਚ ਰਹਿੰਦੇ ਆ, ਵੀ ਪਲੀਜ਼ ਕੋਈ ਨਾ ਕੋਈ ਕੇਸ ਜ਼ਰੂਰ ਪਾ ਕੇ ਰੱਖੋ। ਕੇਸ ਲੰਬੇ ਚੱਲਦੇ ਰਹਿੰਦੇ ਆ, ਕੱਲ੍ਹ ਨੂੰ ਕੇਸ ਦਾ ਕੀ ਹੁੰਦਾ ਕੀ ਨਹੀਂ ਹੁੰਦਾ ਬਾਅਦ ਦੀਆਂ ਗੱਲਾਂ ਆ। ਫਿਲਹਾਲ ਤੁਸੀਂ ਜੇ 2 ਨੰਬਰ 'ਚ ਆਏ ਆ ਜਾਂ ਹੋ ਗਏ ਆ, ਕੇਸ ਜ਼ਰੂਰ ਕੋਈ ਨਾ ਕੋਈ ਪਾਵੋ, ਠੀਕ ਆ ਜੀ, ਕਿਉਂਕਿ ਇਹ ਜਾਣਕਾਰੀ ਦੇਣੀ ਬਹੁਤ ਜ਼ਰੂਰੀ ਸੀ। ਇੰਗਲੈਂਡ ਦਾ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਇੰਗਲੈਂਡ ਦੇ ਬਹੁਤ ਜ਼ਿਆਦਾ ਛਾਪੇ ਪੈ ਰਹੇ ਆ, ਬਹੁਤ ਜ਼ਿਆਦਾ ਫੜ ਫੜਾਈਆ ਚੱਲ ਰਿਹਾ, ਅੰਨ੍ਹੇ ਵਾਹ ਛਾਪੇ ਪੈ ਰਹੇ ਆ। ਅਮਰੀਕਾ ਦਾ ਤਾਂ ਸਿਰਫ ਰੌਲਾ ਪੈ ਗਿਆ, ਇੰਗਲੈਂਡ ਨੇ ਰੌਲਾ ਨਹੀਂ ਪਾਇਆ। ਇੰਗਲੈਂਡ ਨੇ ਚੁੱਪ ਚਪੀਤੇ ਡਿਪੋਰਟ ਕੀਤੇ ਆ। 19,000 ਬੰਦਾ ਡਿਪੋਰਟ ਕਰ ਦੇਣਾ ਸੌਖੀ ਗੱਲ ਨਹੀਂ, ਸਿਰਫ 4-5 ਮਹੀਨੇ ਦੇ ਵਿੱਚ ਹੀ। ਆਹ ਹੁਣੀ ਹੁਣੀ 20-25 ਦਿਨ ਦੇ ਵਿੱਚ 609 ਬੰਦੇ ਫੜ ਲਏ ਆ। ਤੇ ਇਸ ਕਰਕੇ ਇਹ ਬਹੁਤ ਜ਼ਿਆਦਾ ਸਰਕਾਰਾਂ ਸਖਤ ਹੋਈਆਂ। ਇੱਕ ਚੱਕਰ ਪਤਾ ਕੀ ਆ, ਲੋਕ ਆ ਕੇ ਇੱਥੇ ਕ੍ਰਾਈਮ ਵੀ ਕਰ ਰਹੇ ਆ, ਜੇ ਕੰਮ ਨਹੀਂ ਮਿਲਦਾ ਜਾਂ ਕੁਛ ਵੀ ਆ, ਉਹ ਵੀ ਇਹਨਾਂ ਦੇਸ਼ਾਂ ਨੂੰ ਤੰਗੀ ਹੋ ਰਹੀ ਆ। ਹੁਣ ਕੈਨੇਡਾ ਦੇ ਵਿੱਚ ਸਾਡੇ ਜਿਹੜੇ ਸਟੂਡੈਂਟ ਗਏ ਆ, ਹੁਣ ਦੁੱਖ ਤਾਂ ਲੱਗਦਾ ਆ, ਪਰ ਗੱਲ ਸੱਚੀ ਵੀ ਆ। ਸਾਡੇ ਜਿਹੜੇ ਸਟੂਡੈਂਟ ਗਏ ਆ, ਕਿੱਦਾਂ ਹੁੱਲੜਬਾਜ਼ੀ ਕੀਤੀ, ਉੱਥੇ ਦੀ ਲੋਕਲ ਪਬਲਿਕ ਖਿਲਾਫ ਹੋ ਚੁੱਕੀ ਆ। ਇਹ ਇੱਕ ਨਾ ਇੱਕ ਦਿਨ ਇਹ ਸਾਰਾ ਪਟਾਕਾ ਪੈਣਾ ਹੀ ਸੀਗਾ। ਹੁਣ ਰਾਤ ਨੂੰ 2 ਵਜੇ ਗੋਰੇ ਸੁੱਤੇ ਹੁੰਦੇ ਆ, ਸਾਡੇ ਸਟੂਡੈਂਟ ਪੰਜਾਬੀ ਕੀ ਕਰਦੇ ਆ, ਗੱਡੀਆਂ ਦੇ ਉੱਪਰ ਵੱਡੇ ਵੱਡੇ ਸਪੀਕਰ ਰੱਖਦੇ ਆ ਤੇ ਨਾਲ ਢੋਲ ਲੈਂਦੇ ਆ, 20-20 25-25 ਜਣੇ ਰੋਡਾਂ ਤੇ ਨਿਕਲ ਪੈਂਦੇ, ਢੋਲ ਵਜਾਉਂਦੇ ਆ, ਉੱਚੀ ਉੱਚੀ ਗਾਣੇ ਵਜਾਉਂਦੇ ਆ। ਉਹ ਰਾਤ ਦੇ 2 ਵਜੇ ਗੋਰੇ ਤਾਂ ਸੁੱਤੇ ਹੁੰਦੇ ਆ। ਗੋਰੇ ਛੱਡੋ, ਆਪਾਂ ਪੰਜਾਬ 'ਚ ਆਪਣੇ ਗੁਆਂਢ 'ਚ ਕੋਈ ਰੌਲਾ ਪਵੇ ਆਪਾਂ ਨੂੰ ਨੀਂਦ ਨਹੀਂ ਆਉਂਦੀ, ਤੇ ਜਿੱਥੇ ਆ ਤੁਰਨ ਵਾਲਾ ਰਸਤਾ ਫੁੱਟਪਾਥ ਹੁੰਦਾ ਆ, ਉੱਥੇ ਮੰਜੇ ਡਾਹ ਕੇ ਰੋਟੀਆਂ ਖਾਂਦੇ ਆ। ਮਤਲਬ ਕਿ ਇੱਦਾਂ ਦੇ ਕੰਮ ਆ। ਕੋਈ ਯਾਰ ਦੋਸਤ ਨੂੰ ਏਅਰਪੋਰਟ ਤੇ ਲੈਣ ਗਏ, ਢੋਲ ਲੈ ਕੇ ਚੱਲ ਜਾਂਦੇ ਆ, ਹਨਾ, ਜਿੱਦਾਂ ਪਤਾ ਨਹੀਂ ਕਿਹੜੀ ਜੰਗ ਜਿੱਤ ਕੇ ਆਏ ਆ। ਔਰ ਇਹਨਾਂ ਕਰਕੇ ਉੱਥੇ ਦੀ ਜਿਹੜੀ ਲੋਕਲ ਪਬਲਿਕ ਆ ਨਾ, ਲੋਕਲ ਕੈਨੇਡੀਅਨ ਆ, ਉਹ ਖਿਲਾਫ ਹੋ ਗਏ ਆ। ਹੁਣ ਕੈਨੇਡਾ ਦੇ ਵਿੱਚ ਵੀ ਇਹ ਕੰਮ ਸ਼ੁਰੂ ਹੋਣ ਲੱਗਾ ਆ। ਕੈਨੇਡਾ ਵੀ ਬਹੁਤ ਵੱਡੀ ਲਿਸਟ ਬਣਾ ਕੇ ਬੈਠਾ ਆ। ਇਸ ਕਰਕੇ ਜੇ ਸਾਨੂੰ ਇੱਥੇ ਛੂਟ ਮਿਲੀ ਸੀ, ਸਾਨੂੰ ਇੱਥੇ ਰਹਿਣ ਦੀ ਪਰਮਿਸ਼ਨ ਮਿਲੀ, ਸਾਨੂੰ ਆਪਣੇ ਦਿਨ ਬਦਲਣ ਦੀ, ਆਪਣੀ ਗਰੀਬੀ ਕੱਢਣ ਦੇ, ਜਾਂ ਸਾਨੂੰ ਪਿੱਛੋਂ ਕੋਈ ਪ੍ਰੋਬਲਮ ਸੀਗੀ ਅਸੀਂ ਤਾਂ ਆਏ ਆ, ਜਾਂ ਉੱਥੇ ਅਸੀਂ ਸੇਫ ਨਹੀਂ ਸੀਗੇ, ਕੁਛ ਵੀ ਸੀਗਾ, ਪਰ ਇੱਥੇ ਆ ਕੇ ਤੁਸੀਂ ਉਹ ਕੰਮ ਤਾਂ ਨਾ ਕਰੋ ਕਿ ਇਹਨਾਂ ਦੇਸ਼ਾਂ ਨੂੰ, ਇਹਨਾਂ ਸਰਕਾਰਾਂ ਨੂੰ, ਇਹਨਾਂ ਪਬਲਿਕ ਨੂੰ ਕੋਈ ਪ੍ਰੋਬਲਮ ਹੋਵੇ। ਗੱਲਾਂ ਸੱਚੀਆਂ ਕੌੜੀਆਂ ਆ, ਪਰ ਇਹ ਸੱਚ ਆ।
ਵੀਡੀਓ ਸਾਰਿਆਂ ਦੇ ਸਾਹਮਣੇ ਆਉਂਦੀਆਂ ਆ, ਸਾਰੇ ਨੂੰ ਪਤਾ ਇਹ ਸੱਚ ਆ। ਤੇ ਇਸ ਕਰਕੇ ਤੁਸੀਂ ਕਿਸੇ ਵੀ ਕੰਟਰੀ 'ਚ ਰਹਿੰਦੇ, ਕੋਈ ਨਾ ਕੋਈ ਕੇਸ ਪਾ ਕੇ ਰੱਖੋ, ਕੇਸ ਸਹੀ ਹੋਣਾ ਚਾਹੀਦਾ, ਪ੍ਰੂਫ ਹੋਣੇ ਚਾਹੀਦੇ ਆ, ਠੀਕ ਹੈ ਜੀ। ਤੇ ਬਾਕੀ thank you ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਆਪਣਾ ਖਿਆਲ ਰੱਖਿਓ ਤੇ ਵੀਡੀਓ ਸਕਿਪ ਨਾ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਜ਼ਰੂਰ ਵਜਾ ਦਿਆ ਕਰੋ, ਜਦੋਂ ਵੀ ਮੈਂ ਵੀਡੀਓ ਪਾਉਂਗਾ ਸਭ ਤੋਂ ਪਹਿਲਾਂ ਤੁਹਾਡੇ ਤੱਕ ਉਹ ਵੀਡੀਓ ਪਹੁੰਚੂਗੀ, ਠੀਕ ਹੈ ਜੀ। ਤੇ ਬਾਕੀ ਵੀਡੀਓ ਸਕਿਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ। ਸਤਿ ਸ੍ਰੀ ਅਕਾਲ ਜੀ।